ਤੇ ਨਾਲ ਹੀ ਨਾਲ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦਾ ਵੀ ਪੁਤਲਾ ਫੂਕਿਆ।
ਨਹੀਂ ਨਹੀਂ, ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਉਹ ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ।
ਲੈ ਲਓ ਜਵਾਬ।
ਵੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਹ ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ।
Praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਜਾਣਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਨਿਊਜ਼ ਚੈਨਲ ਦੇ ਉੱਤੇ ਦੇਖ ਰਹੇ ਹੋਵੋਗੇ ਕਿ ਨਿਊਜ਼ ਚੈਨਲ ਦੀ ਔਰ ਤੋਂ ਦਿਖਾਇਆ ਜਾ ਰਿਹਾ ਕਿ ਪਿਛਲੇ ਦਿਨੀ ਜੋ ਕਿ ਮਸੀਹ ਭਾਈਚਾਰੇ ਦੇ ਵੱਲੋਂ ਜੋ ਕਿ ਜਲੰਧਰ ਦੇ ਵਿੱਚ ਭਾਨਾ ਸਿੱਧੂ ਅਤੇ ਤੇਜਸਵੀ ਮਿਨਾਸ ਦੇ ਜੋ ਕਿ ਪੁਤਲੇ ਸਾੜੇ ਗਏ, ਉਸ ਦੇ ਵਿੱਚ ਜੋ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਵੀ ਉਹਨਾਂ ਦੇ ਵੱਲੋਂ ਦਿਖਾਇਆ ਜਾ ਰਿਹਾ ਕਿ ਪੁਤਲੇ ਸਾੜੇ ਗਏ। ਔਰ ਉਸੇ ਚੀਜ਼ ਨੂੰ ਲੈ ਕੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮਿਨਾਸ ਦੇ ਜੋ ਕਿ ਤੇਜਸਵੀ ਮਿਨਾਸ ਹੈ ਔਰ ਇਸ ਜੋ ਕਿ ਭਾਨਾ ਸਿੱਧੂ ਹੈ, ਜਦੋਂ ਉਸਦੇ ਪੁਤਲੇ ਸਾੜਨ ਦੇ ਲਈ ਪ੍ਰਿੰਟ ਕਢਵਾਉਣ ਦੇ ਲਈ ਜੋ ਕਿ ਮਸੀਹ ਦੋ ਨੌਜਵਾਨ ਗਏ ਤੇ ਉਸ ਪ੍ਰਿੰਟ ਦੇ ਵਿੱਚ ਗਲਤੀ ਦੇ ਨਾਲ ਬਾਈ ਮਿਸਟੇਕ ਉਹਨਾਂ ਦੇ ਵੱਲੋਂ ਇਹ ਸਮਝ ਕੇ ਕਿ ਇਹ ਜੋ ਕਿ ਤੇਜਸਵੀ ਮਿਨਾਸ ਦੀ ਮਾਤਾ ਆ, ਉਸਦੇ ਜੋ ਕਿ ਬਾਈ ਚਾਂਸ ਮਿਸਟੇਕ ਦੇ ਨਾਲ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਜੋ ਕਿ ਪ੍ਰਿੰਟ ਨੂੰ ਕਢਵਾ ਲਿਆ ਗਿਆ ਗਲਤੀ ਦੇ ਨਾਲ, ਇਹ ਸੋਚ ਕੇ ਕਿ ਇਹ ਤੇਜਸਵਨੀ ਮਿਨਾਸ ਦੀ ਜੋ ਕਿ ਮਾਤਾ ਵਾ। ਔਰ ਨਿਊਜ਼ ਚੈਨਲਾਂ ਦੀ ਔਰ ਤੋਂ ਦਿਖਾਇਆ ਜਾ ਰਿਹਾ ਕਿ ਇਹਨਾਂ ਨੇ ਉਹਨਾਂ ਦੀ ਜੋ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਜੋ ਕਿ ਪੁਤਲੇ ਨੂੰ ਸਾੜਿਆ ਗਿਆ, ਉਹਨਾਂ ਦੀ ਫੋਟੋ ਲਾ ਕੇ ਉਸ ਪੁਤਲੇ ਨੂੰ ਸਾੜਿਆ ਗਿਆ। ਬਿਲਕੁਲ ਇਹ ਝੂਠ ਖਬਰ ਜੋ ਕਿ ਦਿਖਾਈ ਜਾ ਰਹੀ ਹੈ। ਬਾਈ ਮਿਸਟੇਕ ਗਲਤੀ ਦੇ ਨਾਲ ਜਦੋਂ ਦੋ ਨੌਜਵਾਨ ਪ੍ਰਿੰਟ ਕਢਵਾਉਣ ਗਏ ਤੇ ਉਹਨਾਂ ਦੇ ਵੱਲੋਂ ਗਲਤੀ ਦੇ ਨਾਲ ਪ੍ਰਿੰਟ ਤੇ ਜ਼ਰੂਰ ਕਢਵਾ ਲਿਆ ਗਿਆ ਔਰ ਉਸ ਪ੍ਰਿੰਟ ਨੂੰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗਲਤੀ ਦੇ ਨਾਲ ਸਿੱਧੂ ਮੂਸੇਵਾਲੇ ਮਾਤਾ ਜੀ ਦੇ ਜੋ ਕਿ ਪ੍ਰਿੰਟ ਨਿਕਲਦੇ ਪਏ ਆ ਔਰ ਨਿਕਲਵਾ ਲਏ ਗਿਆ, ਤੇ ਉਸੇ ਟਾਈਮ ਜੋ ਕਿ ਉਹਨਾਂ ਦੇ ਵੱਲੋਂ ਉਸ ਨੂੰ ਉਤਾਰ ਲਿੱਤਾ ਗਿਆ, ਨਾ ਕਿ ਉਸ ਨੂੰ ਜਲਾਇਆ ਗਿਆ, ਨਾ ਕਿ ਉਸ ਨੂੰ ਪੁਤਲੇ ਦੇ ਸਹਿਤ ਜਲਾਇਆ ਗਿਆ। ਇਹ ਬਿਲਕੁਲ ਹੀ ਜੋ ਕਿ ਝੂਠੀ ਜੋ ਕਿ ਨਿਊਜ਼ ਚੈਨਲਾਂ ਦੇ ਵੱਲੋਂ ਜੋ ਕਿ ਖਬਰ ਜੋ ਕਿ ਫੈਲਾਈ ਜਾ ਰਹੀ ਹੈ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਮਸੀਹ ਭਾਈਚਾਰੇ ਦਾ ਜਾਂ ਪਰਮੇਸ਼ਰ ਦੇ ਲੋਕਾਂ ਦਾ ਜਾਂ ਕਿ ਕ੍ਰਿਸਚਨ ਲੋਕਾਂ ਦਾ ਕੋਈ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਨਾਲ ਕੋਈ ਵੀ ਆਪਸੀ ਰੰਜਿਸ਼ ਨਹੀਂ ਹੈ, ਕੋਈ ਵੀ ਵਿਵਾਦ ਨਹੀਂ ਹੈ, ਕੋਈ ਵੀ ਰੌਲਾ ਨਹੀਂ ਹੈ। ਇਹ ਸਿਰਫ ਇੱਕ ਬਾਈ ਮਿਸਟੇਕ ਜੋ ਕਿ ਪੂਰੇ ਮਸੀਹ ਭਾਈਚਾਰੇ ਦੇ ਵੱਲੋਂ ਮਿਸਟੇਕ ਦੇ ਸਹਿਤ ਗਲਤੀ ਦੇ ਨਾਲ ਇਹ ਸਭ ਕੰਮ ਹੋਇਆ ਔਰ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਦੇ ਵੱਲੋਂ ਉਸ ਪ੍ਰਿੰਟ ਨੂੰ ਉਤਾਰ ਦਿੱਤਾ ਗਿਆ, ਨਾ ਕਿ ਉਸਦੇ ਜੋ ਕਿ ਪੁਤਲੇ ਨੂੰ ਸਾੜਿਆ ਗਿਆ, ਨਾ ਕਿ ਅੱਗ ਲਾਈ ਗਈ। ਇਹ ਜੋ ਕਿ ਨਿਊਜ਼ ਚੈਨਲਾਂ ਦੇ ਵੱਲੋਂ ਪੂਰੀ ਝੂਠੀ ਖਬਰ ਜੋ ਕਿ ਫੈਲਾਈ ਜਾ ਰਹੀ ਹੈ। ਔਰ ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਅੱਜ ਪੂਰੇ ਸਮੂਹ ਮਸੀਹ ਭਾਈਚਾਰੇ ਦੇ ਵੱਲੋਂ ਜਲੰਧਰ ਵਿੱਚ ਜੋ ਕਿ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪੂਰੇ ਮਸੀਹ ਪਰਿਵਾਰ ਦੇ ਵੱਲੋਂ, ਮਸੀਹ ਭਾਈਚਾਰੇ ਦੇ ਵੱਲੋਂ ਜੋ ਕਿ ਸਿੱਧੂ ਮੂਸੇਵਾਲੇ ਮਾਤਾ ਦੇ ਕੋਲੋਂ ਜੋ ਕਿ ਇਸ ਚੀਜ਼ ਨੂੰ ਲੈ ਕੇ ਮਾਫੀ ਵੀ ਮੰਗੀ ਗਈ, ਕਿਉਂਕਿ ਇਹ ਗਲਤੀ ਦੇ ਨਾਲ ਜੋ ਕਿ ਇਹ ਹੋਇਆ ਆ, ਨਾ ਕਿ ਕਿਸੇ ਨੇ ਜਾਣਬੁੱਝ ਕੇ ਕੀਤਾ। ਔਰ ਜੇਕਰ ਤੁਸੀਂ ਉਸ ਲਾਈਵ ਦੇ ਵਿੱਚ ਗੌਰ ਨਾਲ ਦੇਖੋਗੇ ਕਿ ਕਿਵੇਂ ਜੋ ਕਿ ਪਤਾ ਲੱਗਣ ਦੇ ਉੱਤੇ ਮਸੀਹ ਭਾਈਚਾਰੇ ਦੇ ਵੱਲੋਂ ਉਸ ਜੋ ਕਿ ਪ੍ਰਿੰਟ ਨੂੰ ਉਤਾਰ ਲਿਆ ਗਿਆ, ਨਾ ਕਿ ਉਸ ਨੂੰ ਸਾੜਿਆ ਗਿਆ। ਔਰ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ।
ਤੇ ਨਾਲ ਹੀ ਨਾਲ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦਾ ਵੀ ਪੁਤਲਾ ਫੂਕਿਆ।
ਨਹੀਂ ਨਹੀਂ, ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਉਹ ਹਾਂਜੀ ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ।
ਲੈ ਲਓ ਜਵਾਬ।
ਵੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ। ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ। ਨਹੀਂ ਨਹੀਂ, ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਉਹ ਹਾਂਜੀ ਹਾਂਜੀ, ਮੈਂ ਕਲੈਰੀਫਿਕੇਸ਼ਨ ਲੈ ਲਓ।
ਲੈ ਲਓ ਜਵਾਬ।
ਵੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ। ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ।